ਕਿ ਤੁਹਾਨੂੰ ਤਕਲੀਫ ਕਿਸ ਗੱਲ ਦੀ ਹੈ। ਤੁਹਾਡੇ ਪ੍ਰਧਾਨ ਜੀ ਪਹਿਲਾਂ ਹੀ ਕੋਟਕਪੂਰਾ ਗੋਲੀ ਕਾਂਡ ਜਿਹੜਾ ਸੀਗਾ, ਉਸ ਮਾਮਲੇ 'ਚ ਜ਼ਮਾਨਤ ਤੇ ਨੇ, ਤੇ ਤੁਹਾਡੇ ਜਿਹੜੇ ਪਸੰਦੀਦਾ ਆਫੀਸਰ ਸੀ, ਉਹ ਵੀ ਜ਼ਮਾਨਤ ਦੇ ਉੱਤੇ ਨੇ। ਕਾਨੂੰਨ ਦੇ ਉੱਤੇ ਵਿਸ਼ਵਾਸ ਕਰੋ, ਵਿਜੀਲੈਂਸ ਦੇ ਉੱਤੇ ਵਿਸ਼ਵਾਸ ਕਰੋ, ਪੁਲਿਸ ਦੇ ਉੱਤੇ ਵਿਸ਼ਵਾਸ ਕਰੋ। ਜੇ ਤੁਹਾਡਾ ਕਸੂਰ ਨਹੀਂ ਤੇ ਤੁਹਾਨੂੰ ਕੁਝ ਨਹੀਂ ਹੋਣਾ, ਪਰ ਜਿਹਦਾ ਕਸੂਰ ਹੈ, ਜਿੰਨਾ ਕਸੂਰ ਹੈ, ਉਹ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ।
ਬਲਤੇਜ ਪੰਨੂ ਇਹ ਉਹ ਇਨਸਾਨ ਹੈ ਜਿਸ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਲੀਕ ਕੀਤੀ ਔਰ ਉਸ ਤੋਂ ਬਾਅਦ ਉਸ ਦਾ ਮਰਡਰ ਹੋਇਆ। ਉਸ ਦਾ ਇਹ ਸਿੱਧਣ ਸਿੱਧਾ ਜ਼ਿੰਮੇਵਾਰ ਸੀ। ਜਸਟਿਸ ਜੋਰਾ ਸਿੰਘ ਜਿਹੜੇ ਰਿਟਾਇਰਡ ਜੱਜ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਭਾਈ ਜਿਹੜੇ aam aadmi party ਦੇ ਵੱਡੇ ਲੀਡਰ ਨੇ ਉਹ ਬੇਅਦਬੀ ਦੇ ਵਿੱਚ ਇਨਵੋਲਵ ਨੇ, ਆ ਕੇ ਮੇਰੇ ਨਾਲ ਅਕਾਲ ਤਖਤ ਸਾਹਿਬ ਤੇ ਡਿਬੇਟ ਕਰਨ ਭਗਵੰਤ ਮਾਨ ਤੇ ਕੇਜਰੀਵਾਲ। ਉਸ ਗੱਲ ਦਾ ਇਹ ਜਵਾਬ ਨਹੀਂ ਦੇਣਗੇ। ਜਿਹੜੀ ਸੁਲਤਾਨਪੁਰ ਲੋਧੀ ਗੁਰੂ ਘਰ ਦੇ ਵਿੱਚ ਜੋੜੇ ਲੈ ਕੇ, ਬੂਟ ਲੈ ਕੇ ਉੱਥੇ ਗੋਲੀਆਂ ਚਲਾਈਆਂ ਗਈਆਂ ਪੁਲਿਸ, ਉਹ ਵੀ ਫਿਰ ਜਿਹੜੀ ਹੈਗੀ ਹੈ ਗੋਲੀ ਭਗਵੰਤ ਮਾਨ ਸਾਹਿਬ ਗ੍ਰਹਿ ਮੰਤਰੀ ਨੇ, ਉਹਨਾਂ ਨੇ ਚਲਵਾਈ ਹੋਣੀ।
ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵਿਜੀਲੈਂਸ, ਕਦੀ ਭੱਜ ਕੇ ਉਹ ਬੁਲਾਰੇ ਬਣ ਜਾਂਦੇ ਆ, ਕਦੀ ਉਹ ਭੱਜ ਕੇ ਵਕੀਲ ਬਣ ਜਾਂਦੇ ਆ, ਕਦੀ ਕੁਝ ਬੋਲਦੇ ਆ, ਕਦੀ ਕੁਝ ਬੋਲਦੇ ਆ। ਥੋੜੀ ਜਿਹੀ ਪੇਸ਼ੈਂਸ ਰੱਖੋ, ਥੋੜੀ ਜਿਹੀ ਪੇਸ਼ੈਂਸ ਰੱਖੋ, ਇਹਦੀ ਇਨਵੈਸਟੀਗੇਸ਼ਨ ਜਿਹੜੀ ਪ੍ਰੋਪਰ ਹੋਣ ਦਿਓ। ਸਾਨੂੰ ਪਤਾ ਹੈ ਕਿ ਤੁਹਾਨੂੰ ਤਕਲੀਫ ਕਿਸ ਗੱਲ ਦੀ ਹੈ। ਤੁਹਾਡੇ ਪ੍ਰਧਾਨ ਜੀ ਪਹਿਲਾਂ ਹੀ ਕੋਟਕਪੂਰਾ ਗੋਲੀ ਕਾਂਡ ਜਿਹੜਾ ਸੀਗਾ, ਉਸ ਮਾਮਲੇ 'ਚ ਜ਼ਮਾਨਤ ਤੇ ਨੇ, ਤੇ ਤੁਹਾਡੇ ਜਿਹੜੇ ਪਸੰਦੀਦਾ ਆਫੀਸਰ ਸੀ, ਉਹ ਵੀ ਜ਼ਮਾਨਤ ਦੇ ਉੱਤੇ ਨੇ। ਹੁਣ ਟੱਬਰ ਦਾ ਇੱਕ ਹਿੱਸਾ ਜਿਹੜਾ ਉਹ ਇਹ ਚਿੱਟੇ ਤੇ ਦੂਜੇ ਤੀਜੇ ਮਾਮਲਿਆਂ ਦੇ ਵਿੱਚ ਫਸ ਗਿਆ। ਸਾਨੂੰ ਪਤਾ ਤੁਹਾਨੂੰ ਡਰ ਇਸ ਚੀਜ਼ ਦਾ ਸਤਾਈ ਜਾ ਰਿਹਾ ਕਿ ਕਿਤੇ ਸਾਡੇ ਹੋਰ ਪਰਿਵਾਰ ਦੇ ਮੈਂਬਰਾਂ ਦੇ ਉੱਤੇ ਇਸ ਜਾਂਚ ਦਾ ਜਿਹੜਾ ਸੇਕ ਹੈ ਉਹ ਨਾ ਆਉਣਾ ਸ਼ੁਰੂ ਹੋ ਜਾਵੇ। ਕਾਨੂੰਨ ਦੇ ਉੱਤੇ ਵਿਸ਼ਵਾਸ ਕਰੋ, ਵਿਜੀਲੈਂਸ ਦੇ ਉੱਤੇ ਵਿਸ਼ਵਾਸ ਕਰੋ, ਪੁਲਿਸ ਦੇ ਉੱਤੇ ਵਿਸ਼ਵਾਸ ਕਰੋ। ਜੇ ਤੁਹਾਡਾ ਕਸੂਰ ਨਹੀਂ ਤੇ ਤੁਹਾਨੂੰ ਕੁਝ ਨਹੀਂ ਹੋਣਾ, ਪਰ ਜਿਹਦਾ ਕਸੂਰ ਹੈ, ਜਿੰਨਾ ਕਸੂਰ ਹੈ, ਉਹ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਇਹ ਕੋਈ ਚਾਚਿਆਂ ਭਤੀਜਿਆਂ ਦੀ ਸਰਕਾਰ ਨਹੀਂ ਹੈ, ਬਲਕਿ aam aadmi party ਦੀ ਸਰਕਾਰ ਹੈ।
ਸੋ ਉਹ ਬਿਆਨ ਦੇ ਰਹੇ ਸੀ ਬੇਅਦਬੀਆਂ ਤੇ, ਉਹ ਬਿਆਨ ਦੇ ਰਹੇ ਸੀ ਕੋਟਕਪੂਰਾ, ਕਹਿੰਦੇ ਜੀ ਪ੍ਰਧਾਨ ਜਿਹੜੇ ਸ਼੍ਰੋਮਣੀ akali dal ਦੇ ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਗੱਲ ਕਰ ਰਹੇ ਸੀ ਕਿ ਉਹ ਕੇਸ ਦੇ ਵਿੱਚ ਇਨਵੋਲਵ ਨੇ, ਇਹ ਉਹ ਕੁਝ ਗੱਲਾਂ ਕਰ ਰਹੇ ਸੀ। ਸਭ ਤੋਂ ਪਹਿਲਾਂ ਹੈਰਾਨੀ ਦੀ ਗੱਲ ਇਹ ਹੈ ਕਿ ਬਲਤੇਜ ਪੰਨੂ ਬੇਅਦਬੀ ਦੀ ਗੱਲ ਕਰ ਰਿਹਾ। ਬਲਤੇਜ ਪੰਨੂ ਇਹ ਉਹ ਇਨਸਾਨ ਹੈ ਜਿਸ ਨੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਲੀਕ ਕੀਤੀ ਔਰ ਉਸ ਤੋਂ ਬਾਅਦ ਉਸ ਦਾ ਮਰਡਰ ਹੋਇਆ। ਉਸ ਦਾ ਇਹ ਸਿੱਧਣ ਸਿੱਧਾ ਜ਼ਿੰਮੇਵਾਰ ਸੀ ਔਰ ਸਰਦਾਰ ਬਲਕੌਰ ਸਿੰਘ ਬਾਰ-ਬਾਰ ਸਰਕਾਰ ਤੋਂ ਬੇਨਤੀ ਕਰਦਾ ਜਿਹੜਾ ਘਰੇ ਬੈਠ ਗਿਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਰੋ ਜਿਨ੍ਹਾਂ ਦੀ ਵਜ੍ਹਾ ਨਾਲ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ। ਇਹ ਸਿੱਧਣ ਸਿੱਧਾ ਉਸ ਦੇ ਵਿੱਚ ਦੋਸ਼ੀ ਹੈ। ਸਰਕਾਰ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਬੇਅਦਬੀਆਂ ਦੀ ਇਹਨੇ ਗੱਲ ਕੀਤੀ। ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ, ਜਸਟਿਸ ਜੋਰਾ ਸਿੰਘ ਜਿਹੜੇ ਹੈਗੇ ਆ, ਇਹਨਾਂ ਦੀ ਸਰਕਾਰ ਦੇ ਜਾਂ ਇਹਨਾਂ ਦੀ ਪਾਰਟੀ ਦੇ ਲੀਗਲ ਸੈੱਲ ਦੇ ਇੰਚਾਰਜ ਨੇ ਜਸਟਿਸ ਜੋਰਾ ਸਿੰਘ ਜਿਹੜੇ ਰਿਟਾਇਰਡ ਜੱਜ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਭਾਈ ਜਿਹੜੇ aam aadmi party ਦੇ ਵੱਡੇ ਲੀਡਰ ਨੇ, ਉਹ ਬੇਅਦਬੀ ਦੇ ਵਿੱਚ ਇਨਵੋਲਵ ਨੇ, ਆ ਕੇ ਮੇਰੇ ਨਾਲ ਅਕਾਲ ਤਖਤ ਸਾਹਿਬ ਤੇ ਡਿਬੇਟ ਕਰਨ ਭਗਵੰਤ ਮਾਨ ਤੇ ਕੇਜਰੀਵਾਲ। ਉਸ ਗੱਲ ਦਾ ਇਹ ਜਵਾਬ ਨਹੀਂ ਦੇਣਗੇ। ਤੁਹਾਡਾ ਇੱਕ ਐਮਐਲਏ ਕੋਰਟ ਵੱਲੋਂ ਬੇਅਦਬੀ ਦੇ ਦੋਸ਼ ਦੇ ਵਿੱਚ ਸਜ਼ਾ ਯਾਫਤਾ ਹੋ ਚੁੱਕਿਆ, ਉਹਦੇ ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ। ਸੋ ਇਹ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ, ਤੁਹਾਨੂੰ ਜਵਾਬ ਜਿਹੜੇ ਲੋਕ ਮੰਗਦੇ। ਫਿਰ ਤੁਸੀਂ ਕਹਿੰਦੇ ਗੋਲੀ ਜਿਹੜੀ ਚੱਲੀ ਹੈ ਉਹ ਗ੍ਰਹਿ ਮੰਤਰੀ ਦੇ ਹੁਕਮਾਂ ਨਾਲ ਚੱਲਦੀ ਹੈ। ਜਿਹੜੀ ਮਾਤਾ ਕਾਲੀ ਮੰਦਰ, ਕਾਲੀ ਮਾਤਾ ਦੇ ਮੰਦਰ ਦੇ ਵਿੱਚ ਗੋਲੀ ਚੱਲੀ ਹੈ, ਉੱਥੇ ਮਰਡਰ ਹੋਇਆ ਇੱਕ ਸਿੱਖ ਨੌਜਵਾਨ ਦਾ, ਗੋਲੀ ਮਾਰੀ ਹੈ, ਉਹ ਵੀ ਫਿਰ ਭਗਵੰਤ ਮਾਨ ਸਾਹਿਬ ਨੇ ਚਲਵਾਈ ਹੋਣੀ। ਜਿਹੜੀ ਸੁਲਤਾਨਪੁਰ ਲੋਧੀ ਗੁਰੂ ਘਰ ਦੇ ਵਿੱਚ ਜੋੜੇ ਲੈ ਕੇ, ਬੂਟ ਲੈ ਕੇ ਇੱਥੇ ਗੋਲੀਆਂ ਚਲਾਈਆਂ ਗਈਆਂ ਪੁਲਿਸ, ਉਹ ਵੀ ਫਿਰ ਜਿਹੜੀ ਹੈਗੀ ਹੈ ਗੋਲੀ ਭਗਵੰਤ ਮਾਨ ਸਾਹਿਬ ਗ੍ਰਹਿ ਮੰਤਰੀ ਨੇ, ਉਹਨਾਂ ਨੇ ਚਲਵਾਈ ਹੋਣੀ। ਤੇ ਜਿਹੜਾ ਫੇਕ ਇਨਕਾਊਂਟਰ ਕੀਤਾ ਗਿਆ ਪਟਿਆਲਾ ਦੇ ਵਿੱਚ, ਜਿਹਦੀ ਸੀਬੀਆਈ ਇਨਕੁਆਇਰੀ ਕਰ ਰਹੀ ਆ, ਉਹ ਵੀ ਗੋਲੀ ਫਿਰ ਜਿਹੜੀ ਹੈਗੀ ਆ ਗ੍ਰਹਿ ਮੰਤਰੀ ਨੇ ਚਲਵਾਈ ਹੋਣੀ। ਤੇ ਤੁਹਾਡੇ ਰਾਜ ਦੇ ਵਿੱਚ ਬਿਆਲੀ ਤੋਂ ਤਰਤਾਲੀ ਜਿਹੜੇ ਹੈਗੇ ਆ ਉਹ ਇਨਕਾਊਂਟਰ ਹੋ ਚੁੱਕੇ ਨੇ। ਇਹਦੀ ਜੇ ਸਾਰਿਆਂ ਦੀ ਸੀਬੀਆਈ ਜਾਂਚ ਹੋਈ ਤੇ ਤੁਹਾਨੂੰ ਪਤਾ ਚੱਲੇਗਾ।